ਸਾਡੇ ਕੋਲ ਕਾਫੀ ਇਨਕੁਆਇਰੀਆਂ ਸੀ Turkey ਦੀਆਂ ਤੇ ਅਜ਼ਰਬੈਜਾਨ ਦੀਆਂ, ਹੁਣ ਉਹ ਸਾਰੀਆਂ ਸਾਰੀਆਂ ਕੈਂਸਲ ਹੋ ਗਈਆਂ, ਲੋਕਾਂ ਨੇ ਸਾਰੀਆਂ ਕੈਂਸਲ ਕਰ ਦਿੱਤੀਆਂ। ਨਾ ਹੀ ਇਹਨੂੰ Turkey ਨੂੰ, ਨਾ ਹੀ ਅਜ਼ਰਬੈਜਾਨ ਨੂੰ ਪ੍ਰਮੋਟ ਕਰਾਂਗੇ। Turkey ਵੱਲੋਂ ਕੋਈ ਤਕਰੀਬਨ 350 ਡਰੋਨ Pakistan ਨੂੰ ਦਿੱਤਾ ਗਿਆ ਹੈ। ਸਾਡੀ ਜਿਹੜੀਆਂ ਫੌਜਾਂ ਨੇ ਉਹਦਾ ਮੂੰਹ ਤੋੜ ਜਵਾਬ ਦਿੱਤਾ ਤੇ ਸਾਰਿਆਂ ਨੂੰ ਹਵਾ ਦੇ ਵਿੱਚ ਹੀ ਤਬਾਹ ਕਰ ਦਿੱਤਾ ਹੈ। ਅਜ਼ਰਬੈਜਾਨ, ਉਹਨੇ ਵੀ ਬੜੀ ਇਹਨਾਂ ਦੀ ਸਪੋਰਟ ਕੀਤੀ ਹੈ Pakistan ਦੀ। ਅਸੀਂ ਬਿਲਕੁਲ ਇਹਨਾਂ ਬਾਰੇ ਬਿਜ਼ਨਸ ਨਹੀਂ ਕਰਾਂਗੇ। ਇਹਦਾ Turkey ਨੂੰ ਬਹੁਤ ਜ਼ਿਆਦਾ ਅਸਰ ਪਏਗਾ। ਦਿੱਲੀ ਨੇ, ਉਹਨਾਂ ਨੇ ਇਹਨੂੰ ਬਾਈਕਾਟ ਕਰਤਾ ਕਿ ਅਸੀਂ ਐਪਲ ਨਹੀਂ ਮੰਗਾਵਾਂਗੇ। ਇੰਡੀਆ ਕੋਲੋਂ ਇੰਨਾ ਫਾਇਦਾ ਹੋ ਰਿਹਾ ਸੀ ਤਾਂ ਉਹਨੇ ਆਪਣੇ ਪੈਰ ਉੱਤੇ ਆਪ ਕੁਲਹਾੜੀ ਮਾਰ ਕੇ ਆਪਣੀ ਬੇਵਕੂਫੀ ਕੀਤੀ ਹੈ।
ਭਾਰਤ ਤੇ ਪਾਕਿਸਤਾਨ ਦੇ ਵਿੱਚ ਤਣਾਅ ਦੀ ਸਥਿਤੀ ਤੋਂ ਬਾਅਦ ਭਾਰਤ ਵਾਸੀਆਂ ਦੇ ਲਈ Turkey ਨੂੰ ਲੈ ਕੇ ਰੋਸ਼ ਜ਼ਾਹਿਰ ਕੀਤਾ ਜਾ ਰਿਹਾ ਹੈ, ਕਿਉਂਕਿ Pakistan ਦੀ ਸਹਾਇਤਾ Turkey ਦੇ ਵੱਲੋਂ ਕੀਤੀ ਗਈ ਹੈ। ਜਦੋਂ ਯੁੱਧ ਦੀ ਸਥਿਤੀ ਪੈਦਾ ਹੁੰਦੀ ਹੈ ਤਾਂ Turkey ਦੇ ਵੱਲੋਂ Pakistan ਦੀ ਸਹਾਇਤਾ ਕੀਤੀ ਗਈ ਹੈ, ਜਿਸ ਤੋਂ ਬਾਅਦ ਅਗਰ ਭਾਰਤ ਦੀ ਗੱਲ ਕੀਤੀ ਜਾਵੇ ਤਾਂ ਟੂਰਿਸਟ ਐਕਸਪਰਟਸ ਦੇ ਵਿੱਚ ਕਾਫੀ ਜ਼ਿਆਦਾ ਰੋਸ ਜਿਹੜਾ ਹੈ ਉਹ ਜ਼ਾਹਿਰ ਕੀਤਾ ਜਾ ਰਿਹਾ ਹੈ ਇਸ ਨੂੰ ਲੈ ਕੇ ਕਿ Turkey ਜਿਹੜਾ ਹੈ, ਜਿਸ ਦੀ ਭਾਰਤ ਵੱਲੋਂ ਵੀ ਕਿਤੇ ਨਾ ਕਿਤੇ ਕਈ ਵਾਰ ਸਹਾਇਤਾ ਕੀਤੀ ਗਈ, ਲੇਕਿਨ ਹੁਣ ਇਸ ਯੁੱਧ ਦੀ ਸਥਿਤੀ ਦੇ ਵਿੱਚ ਇਸ ਦਾ ਜਿਹੜਾ Turkey ਦੇ ਵੱਲੋਂ ਸਾਥ ਹੈ ਉਹ Pakistan ਦਾ ਦਿੱਤਾ ਗਿਆ ਹੈ, ਜਿਸ ਨੂੰ ਲੈ ਕੇ ਭਾਰਤ ਵਾਸੀਆਂ ਦੇ ਵਿੱਚ ਕਾਫੀ ਜ਼ਿਆਦਾ ਰੋਸ ਜਿਹੜਾ ਉਹ ਜ਼ਾਹਿਰ ਕੀਤਾ ਜਾ ਰਿਹਾ ਹੈ। ਤਾਂ ਮੇਰੇ ਨਾਲ ਇਸ ਵਕਤ ਮੌਜੂਦ ਨੇ ਟੂਰਿਸਟ ਐਕਸਪਰਟ ਅਸ਼ਵਨੀ ਗੁਪਤਾ ਸਰ, ਗੱਲਬਾਤ ਕਰਦੇ ਹਾਂ। ਸਰ, ਰੋਸ ਜਿਹੜਾ ਜ਼ਾਹਿਰ ਕੀਤਾ ਜਾ ਰਿਹਾ ਹੈ ਕਿ Turkey ਦੇ ਵੱਲੋਂ Pakistan ਦੀ ਜਿਹੜੀ ਪੂਰੀ ਮਦਦ ਕੀਤੀ ਗਈ ਹੈ, ਕੀ ਰੋਸ ਹੈ ਅਤੇ ਕੀ ਕੀ ਜਿਹੜਾ ਇੰਪੈਕਟ ਇੱਥੇ ਲੋਕਾਂ ਦੇ ਵਿੱਚ ਹੈ?
ਐਸਾ ਹੈ ਕਿ ਜਦੋਂ ਇਹ ਲੜਾਈ ਛਿੜੀ ਹੈ ਤੇ Turkey ਵੱਲੋਂ ਕੋਈ ਤਕਰੀਬਨ 350 ਡਰੋਨ Pakistan ਨੂੰ ਦਿੱਤਾ ਗਿਆ ਹੈ, ਜਿਹਨੇ ਉਹ ਯੂਜ਼ ਸਾਡੇ ਇੰਡੀਆ ਉੱਤੇ ਹਮਲਾ ਕਰਨ ਵਾਸਤੇ ਕੀਤਾ ਹੈ। ਉਹ ਰੱਬ ਦੀ ਮਿਹਰਬਾਨੀ ਹੋਈ ਹੈ ਕਿ ਉਹ ਸਾਡੀ ਜਿਹੜੀਆਂ ਫੌਜਾਂ ਨੇ ਉਹਦਾ ਮੂੰਹ ਤੋੜ ਜਵਾਬ ਦਿੱਤਾ ਤੇ ਸਾਰਿਆਂ ਨੂੰ ਹਵਾ ਦੇ ਵਿੱਚ ਹੀ ਤਬਾਹ ਕਰ ਦਿੱਤਾ ਹੈ। ਤੇ Turkey ਦੇ ਨਾਲ ਸਾਡੇ ਦੂਜਾ ਜਿਹੜਾ ਕੰਟਰੀ ਅਜ਼ਰਬੈਜਾਨ, ਉਹਨੇ ਵੀ ਬੜੀ ਇਹਨਾਂ ਦੀ ਸਪੋਰਟ ਕੀਤੀ ਹੈ Pakistan ਦੀ। ਤੇ Turkey ਬਾਰੇ ਮੈਂ ਇੰਨਾ ਕਹਿਣਾ ਚਾਹਾਂਗਾ ਕਿ ਅੱਜ ਤੋਂ ਕੋਈ 3 ਸਾਲ ਪਹਿਲੇ ਇਹਨਾਂ ਦੇ ਬਹੁਤ ਵੱਡਾ ਅਰਥਕੁਏਕ ਆਇਆ ਸੀ। ਤੇ ਉਹ ਅਰਥਕੁਏਕ ਤੇ ਸਭ ਤੋਂ ਜ਼ਿਆਦਾ ਮਦਦ ਕਰਨ ਵਾਲਾ ਇੰਡੀਆ ਸੀ। ਆਪਣਾ ਜਹਾਜ਼ ਉਹਨੇ ਭੇਜ ਦਿੱਤਾ, ਪਲੱਸ ਡਾਕਟਰਾਂ ਦੀ ਟੀਮ ਭੇਜੀ, ਪਲੱਸ ਦਵਾਈਆਂ ਭੇਜੀਆਂ। ਤੇ ਉੱਥੇ ਇਹਨਾਂ ਦੇ ਜਿਹੜੇ ਸਿਟੀਜ਼ਨ ਹੈਗੇ ਸੀ, ਉਹਨਾਂ ਦਾ ਇਲਾਜ ਕੀਤਾ।
ਤੇ ਬਾਕੀ ਜਿਹੜਾ ਇਹਨਾਂ ਦੇ ਟੂਰਿਸਟ ਵਾਲਾ ਹਿਸਾਬ ਹੈ ਕਿ ਆਫਟਰ ਕੋਵਿਡ ਟੂਰਿਸਟ ਜਿਹੜਾ Turkey ਵੱਲ ਬੜਾ ਡਾਈਵਰਟ ਹੋ ਗਿਆ ਤੇ ਇੱਕ ਪੋਜੀਸ਼ਨ ਐਸੀ ਆਈ ਕਿ Turkey ਵਾਲਿਆਂ ਵਾਸਤੇ ਇੰਡੀਆ ਨੰਬਰ 1 ਬਣ ਗਿਆ, ਜਿੱਥੋਂ ਟੂਰਿਸਟ ਆਉਂਦੇ ਨੇ। ਤੇ ਉਹ ਹੁਣ ਪਿਛਲੇ ਸਾਲ ਦਾ ਜੇ ਅਸੀਂ ਡਾਟਾ ਵੇਖਿਆ ਜਾਵੇ ਤੇ ਕੋਈ ਆਪਣਾ ਤੁਸੀਂ ਸਮਝੋ 2700 ਕਰੋੜ ਦਾ ਟੂਰਿਜ਼ਮ ਬਿਜ਼ਨਸ ਹੋਇਆ ਹੈ Turkey ਦੇ ਨਾਲ ਤੇ 3 ਲੱਖ ਦੇ ਕੋਲ ਬੰਦਾ ਉੱਥੇ ਗਿਆ ਹੈ। ਤੇ ਦੂਸਰੇ ਬੰਨੇ ਅਜ਼ਰਬੈਜਾਨ ਦੇ ਨਾਲ ਕੋਈ 2000 ਕਰੋੜ ਦਾ ਟੂਰਿਜ਼ਮ ਬਿਜ਼ਨਸ ਹੋਇਆ, ਜਿਹੜੇ ਅਸੀਂ ਇੱਥੋਂ ਇੰਡੀਅਨ ਸਾਡੇ ਗਏ ਨੇ ਅਜ਼ਰਬੈਜਾਨ 'ਚ ਸੈਰ ਕਰਨ ਵਾਸਤੇ। ਤੇ ਉਹਦੇ ਵਿੱਚ ਕੋਈ ਤੁਸੀਂ ਸਮਝੋ 2000 ਕਰੋੜ ਦਾ ਜਿਹੜਾ ਹੈ ਉਹਨਾਂ ਨੂੰ ਫਾਇਦਾ ਹੋਇਆ ਹੈ।
ਸਰ, ਕਿ ਇੱਥੋਂ ਅਗਰ ਇੰਡੀਆ ਦੀ ਗੱਲ ਕੀਤੀ ਜਾਵੇ ਤਾਂ ਟੂਰਿਸਟ ਕਾਫੀ ਰੁਝਾਨ ਰੱਖਦੇ ਸੀ Turkey ਜਾਣ ਦਾ।
ਦੇਖੋ, Turkey ਜਿਹੜਾ ਹੈਗਾ ਪਿਛਲੇ ਦਿਨਾਂ ਵਿੱਚ ਬਹੁਤ ਜ਼ਿਆਦਾ ਫੇਮਸ ਹੋ ਗਿਆ, ਕਿਉਂਕਿ ਉਹਦਾ ਜਿਹੜਾ ਸ਼ਹਿਰ ਹੈ ਇਸਤਾਂਬੁਲ ਬੜਾ ਹਿਸਟੋਰੀਕਲ ਹੈ, ਅੰਤਾਲਿਆ ਜਿਹੜਾ ਬੀਚ ਵਾਸਤੇ ਹੈ, ਕਪਾਡੋਕੀਆ ਉੱਥੇ ਕੇਵਸ ਹੈਗੀਆਂ, ਆਪਣੇ ਹੌਟ ਏਅਰ ਬਲੂਨ ਚੱਲਦੇ ਨੇ ਤੇ ਆਪਣੇ ਖਾਣੇ ਪੀਣੇ ਵਾਸਤੇ ਬੜਾ ਮਸ਼ਹੂਰ ਹੋ ਗਿਆ ਸੀ ਤੇ ਲੋਕੀ ਉੱਥੇ ਕਾਫੀ ਜਾਣਾ ਸ਼ੁਰੂ ਹੋ ਗਏ ਸੀ।
ਤੇ ਸਰ, ਹੁਣ ਜਿਹੜੀਆਂ ਜਿਨ੍ਹਾਂ ਨੇ ਟਿਕਟਸ ਕਰਵਾਈਆਂ ਹੋਈਆਂ ਸੀ ਕਿ ਜਿਹੜੇ ਲੋਕ ਜਾਣਾ ਪਸੰਦ ਕਰਦੇ ਸੀ, ਉਹਨਾਂ 'ਚ ਵੀ ਕਿਤੇ ਨਾ ਕਿਤੇ ਇਤਰਾਜ਼ ਹੈ, ਉਹ ਵੀ ਹੁਣ ਕੈਂਸਲ ਕਰਵਾ ਰਹੇ ਨੇ ਜਾਂ ਫਿਰ ਉਧਰ ਦਾ ਰੁਖ ਨਹੀਂ ਕਰ ਰਹੇ, ਹੋਰ ਕੰਟਰੀਜ਼ ਨੂੰ ਜਿਹੜਾ ਹੈ ਪ੍ਰਾਇਓਰਿਟੀ ਦੇ ਰਹੇ ਨੇ Turkey ਦੀ ਬਜਾਏ।
ਉਸ ਤਰ੍ਹਾਂ ਹੁਣ ਇਸ ਤਰ੍ਹਾਂ ਸਿਸਟਮ ਸਾਰਾ ਚੇਂਜ ਹੋ ਗਿਆ ਹੈ। ਬਿਫੋਰ ਜਿਹੜਾ ਵਾਇਰ ਸਾਡੇ ਕੋਲ ਕਾਫੀ ਇਨਕੁਆਇਰੀਆਂ ਸੀ Turkey ਦੀਆਂ ਤੇ ਅਜ਼ਰਬੈਜਾਨ ਦੀਆਂ, ਹੁਣ ਉਹ ਸਾਰੀਆਂ ਸਾਰੀਆਂ ਕੈਂਸਲ ਹੋ ਗਈਆਂ, ਲੋਕਾਂ ਨੇ ਸਾਰੀਆਂ ਕੈਂਸਲ ਕਰ ਦਿੱਤੀਆਂ। ਤੇ ਹੁਣ ਜਿਹੜਾ ਡਾਈਵਰਟ ਹੋਇਆ ਹੈ, ਉਹ ਸਾਡੇ ਇੰਡੀਆ ਦੀ ਬੜੀ ਫਰੈਂਡਲੀ ਕੰਟਰੀ ਹੈ ਕਿ ਇਜਿਪਟ, ਜਿਹਦੇ ਪ੍ਰੈਜ਼ੀਡੈਂਟ ਨਾਲ ਵੀ ਮੋਦੀ ਸਾਹਿਬ ਦੇ ਬੜੇ ਅੱਛੇ ਤਾਲੁਕਾਤ ਨੇ। ਉਹ ਇਜਿਪਟ ਦਾ ਸ਼ਹਿਰ ਹੈ, ਕੈਰੋ ਹੈ, ਨੀਲ ਹੈ, ਹਾਂਜੀ, ਉੱਥੇ ਕਰੂਜ਼ ਬੜਾ ਸ਼ਾਨਦਾਰ ਚੱਲਦਾ ਹੈ। ਉਹਨਾਂ ਦੀ ਹਿਸਟਰੀ, ਜਿਹੜੇ ਪਿਰਾਮਿਡ ਹੈਗੇ ਨੇ, ਬੜੇ ਚੱਲਦੇ ਨੇ। ਉਹ ਵੀ Turkey ਵਾਂਗਣ ਇਕੁਅਲੀ ਗੁੱਡ ਹੈ ਤੇ ਨਾਲ ਸਗੋਂ ਮੋਰ ਚੀਪਰ ਹੈਗਾ ਵੈ। ਹੁਣ ਸਾਰੇ ਲੋਕੀ ਉਧਰ ਇਜਿਪਟ ਵਾਲੇ ਤੋਂ ਉਹਨਾਂ ਨੇ ਮੂੰਹ ਕਰ ਲਿੱਤਾ ਹੈ। ਤੇ ਬਾਕੀ ਜਿਹੜਾ ਅਜ਼ਰਬੈਜਾਨ ਹੈ, ਉਧਰੋਂ ਵੀ ਲੋਕੀ ਤੋੜ ਕੇ ਹੁਣ ਜਿਸ ਤਰ੍ਹਾਂ ਰਸ਼ੀਆ ਨੇ ਆਪਣਾ ਵੀਜ਼ਾ ਔਨ ਜਿਹੜਾ ਈ ਵੀਜ਼ਾ ਕਰ ਦਿੱਤਾ ਹੈ, ਉਧਰ ਵੀ ਹੁਣ ਲੋਕਾਂ ਦਾ ਧਿਆਨ ਜਾਣਾ ਸ਼ੁਰੂ ਹੋ ਗਿਆ ਹੈ ਤੇ ਲੋਕੀ ਅਜ਼ਰਬੈਜਾਨ ਦੀ ਥਾਂ ਰਸ਼ੀਆ ਜਾਣਾ ਸ਼ੁਰੂ ਹੋ ਗਿਆ, ਕਿਉਂਕਿ ਪੁਤਿਨ ਜਿਹੜਾ ਰਸ਼ੀਆ ਦਾ ਪ੍ਰੈਜ਼ੀਡੈਂਟ ਹੈ, ਉਹਨੇ ਇੰਡੀਆ ਦੀ ਹਰ ਵੇਲੇ ਬੜੀ ਮਦਦ ਕੀਤੀ ਹੈ। ਤੇ ਇਸ ਕਰਕੇ ਇੰਡੀਅਨ ਜਿਹੜੇ ਹੈਗੇ ਉਹਨਾਂ ਦਾ ਰਸ਼ੀਆ ਵੱਲ ਵੀ ਧਿਆਨ ਵੱਧ ਗਿਆ ਹੈ।
ਟੂਰਿਸਟ ਐਕਸਪਰਟਸ ਸਰ ਜਿਹੜੇ ਇੰਡੀਆ ਦੇ ਵਿੱਚ ਨੇ, ਸਾਰਿਆਂ ਦੇ ਵਿੱਚ ਜਿਹੜਾ ਰੋਸ ਕੀਤਾ ਜਾ ਰਿਹਾ ਤੇ ਤੁਹਾਡੇ ਵੱਲੋਂ, ਤੁਹਾਡੀ ਐਸੋਸੀਏਸ਼ਨ ਦੇ ਵੱਲੋਂ ਵੀ ਕੋਈ ਫੈਸਲੇ ਲਏ ਗਏ ਨੇ ਇਸ Turkey ਦੇ ਵੱਲੋਂ ਜਦੋਂ ਹੈਲਪ ਕੀਤੀ ਗਈ ਪਾਕਿਸਤਾਨ ਦੀ, ਉਹ ਕੀ ਫੈਸਲੇ?
ਦੇਖੋ, ਸਾਡੀ ਜਿਹੜੀ ਐਸੋਸੀਏਸ਼ਨ ਹੈ, Travel Agent Association of India, ਜਿਹਨੂੰ ਸ਼ਾਰਟ ਨੇਮ ਤਾਈ ਹੈ, ਉਹਨਾਂ ਨੇ ਰਿਟਨ ਭੇਜਿਆ ਹੈ ਕਿ ਅਸੀਂ ਨਾ ਹੀ ਇਹਨੂੰ Turkey ਨੂੰ, ਨਾ ਹੀ ਅਜ਼ਰਬੈਜਾਨ ਨੂੰ ਪ੍ਰਮੋਟ ਕਰਾਂਗੇ। ਅਸੀਂ ਬਿਲਕੁਲ ਇਹਨਾਂ ਬਾਰੇ ਬਿਜ਼ਨਸ ਨਹੀਂ ਕਰਾਂਗੇ। ਇਹ ਸਾਡੀ ਐਸੋਸੀਏਸ਼ਨ ਹੈ, ਕੋਈ 2500 ਮੈਂਬਰ ਆਲ ਓਵਰ ਇੰਡੀਆ ਨੇ, ਸਾਰੇ ਵੱਡੇ ਵੱਡੇ ਟੂਰ ਆਪਰੇਟਰ ਹੈਗੇ ਨੇ ਤੇ ਉਹ ਸਾਰਿਆਂ ਨੇ ਇਹ ਮਤਾ ਲਿਆ ਤੇ ਹੁਣ ਜਿਹੜੀਆਂ ਦੂਜੀਆਂ ਐਸੋਸੀਏਸ਼ਨ ਹੈਗੀਆਂ, ਉਹ ਵੀ ਮੈਦਾਨ 'ਚ ਆ ਗਈਆਂ। ਉਹ ਵੀ ਮੇਰੇ ਖਿਆਲ ਅੱਜ ਜਾਂ ਕੱਲ੍ਹ 'ਚ ਸਾਰੇ ਆਪਣਾ ਸਟੇਟਮੈਂਟ ਦੇ ਦੇਣਗੇ ਤੇ ਇਹਨੂੰ ਬੈਨ ਕਰ ਦੇਣਗੇ।
ਤੇ ਸਰ, ਅਗਰ ਦੇਖਿਆ ਜਾਵੇ ਤਾਂ Turkey ਦੇ ਨਾਲ ਵਪਾਰ ਦਾ ਵੀ ਬਹੁਤ ਕੰਮ ਹੁੰਦਾ ਸੀ, ਜਿਵੇਂ ਹੋਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸੀ ਇੰਪੋਰਟ ਐਕਸਪੋਰਟ ਹੁੰਦੀਆਂ ਸੀ, ਉਹਨਾਂ ਵੱਲੋਂ ਵੀ ਇਹ ਸਾਰੀਆਂ ਚੀਜ਼ਾਂ ਬਾਈਕਾਟ ਕੀਤੀਆਂ ਗਈਆਂ ਨੇ?
ਦੇਖੋ, Turkey ਤੋਂ ਇਸ ਸਮੇਂ ਜਿਹੜਾ ਸਭ ਤੋਂ ਜ਼ਿਆਦਾ ਆ ਰਿਹਾ ਸੀ, Turkey ਦਾ ਸੇਬ ਆ ਰਿਹਾ ਸੀ ਤੇ ਦੂਸਰੇ ਬੰਨੇ Turkey ਤੋਂ ਮਾਰਬਲ ਬੜਾ ਜ਼ਿਆਦਾ ਆ ਰਿਹਾ ਸੀ। ਉਹ ਮਾਰਬਲ ਐਸੋਸੀਏਸ਼ਨ ਨੇ ਵੀ ਇਹਨੂੰ ਬਿਲਕੁਲ ਬਾਈਕਾਟ ਕਰ ਦਿੱਤਾ ਹੈ ਕਿ ਅਸੀਂ ਨਹੀਂ ਬਿਲਕੁਲ ਮੰਗਾਵਾਂਗੇ। ਫਰੂਟ ਐਸੋਸੀਏਸ਼ਨ ਨੇ ਵੀ ਦਿੱਲੀ ਨੇ, ਉਹਨਾਂ ਨੇ ਇਹਨੂੰ ਬਾਈਕਾਟ ਕਰਤਾ ਕਿ ਅਸੀਂ ਐਪਲ ਨਹੀਂ ਮੰਗਾਵਾਂਗੇ। ਇਹਦਾ Turkey ਨੂੰ ਬਹੁਤ ਜ਼ਿਆਦਾ ਅਸਰ ਪਏਗਾ। ਉਹਨੂੰ ਤੁਸੀਂ ਸਮਝੋ ਇੱਕ ਤਰ੍ਹਾਂ ਦਾ ਮਹਿਸੂਸ ਹੋਏਗਾ ਕਿ ਮੈਂ ਗਲਤ ਸਟੈਪ ਚੁੱਕਿਆ ਸੀ ਤੇ ਇਹਦਾ ਮੈਨੂੰ ਨੁਕਸਾਨ ਹੋ ਗਿਆ ਹੈ। ਕਿਉਂਕਿ ਪਾਕਿਸਤਾਨ ਤੇ ਅੱਗੇ ਹੀ ਉਹ ਜਿਹੜਾ ਹੈਗਾ ਵਾ ਬੈਂਕਰਪਟ ਹੋਇਆ ਪਿਆ। ਉਹਦੇ ਕੋਲੋਂ ਤਾਂ ਉਹਨੂੰ ਕੋਈ ਫਾਇਦਾ ਮਿਲਣਾ ਨਹੀਂ ਸੀ ਤੇ ਇਧਰੋਂ ਇੰਡੀਆ ਕੋਲੋਂ ਇੰਨਾ ਫਾਇਦਾ ਹੋ ਰਿਹਾ ਸੀ ਤਾਂ ਉਹਨੇ ਆਪਣੇ ਪੈਰ ਉੱਤੇ ਆਪ ਕੁਲਹਾੜੀ ਮਾਰ ਕੇ ਆਪਣੀ ਬੇਵਕੂਫੀ ਕੀਤੀ ਹੈ।
ਤੇ ਸਰ, ਇੱਕ ਵਾਰ ਸਾਡੇ ਜਿਹੜੇ ਵਿਊਅਰਸ ਨੇ ਉਹਨਾਂ ਨੂੰ ਜ਼ਰੂਰ ਦੱਸ ਦਿਓ ਜੋ ਕਿ Turkey ਜਾਣਾ ਚਾਹੁੰਦੇ ਸੀ, ਲੇਕਿਨ ਹੁਣ ਉਹ ਰੁਖ ਹੋਰ ਕੰਟਰੀਆਂ 'ਚ ਕਰ ਸਕਦੇ ਨੇ ਜਿੱਥੇ ਉਹ Turkey ਵਰਗੀ ਮੌਜ ਜਿਹੜੀ ਉਹਨਾਂ ਨੂੰ ਮਿਲ ਸਕੇ, ਤੇ ਇੱਕ ਵਾਰ ਉਹ ਕੰਟਰੀਜ਼ ਦੇ ਨੇਮ ਜ਼ਰੂਰ ਦੱਸ ਦਿਓ।
ਦੇਖੋ, ਉਹ ਸਾਰਾ ਜਿਹੜਾ ਮਿਡਲ ਈਸਟ ਹੈ, ਜਿਸ ਤਰ੍ਹਾਂ ਸਭ ਤੋਂ ਪਹਿਲੇ ਸਾਡਾ ਦੁਬਈ ਹੈ, ਫਿਰ ਓਮਾਨ ਹੈ, ਫਿਰ ਹੈ ਇਜਿਪਟ। ਇਜਿਪਟ ਸਭ ਤੋਂ ਜ਼ਿਆਦਾ ਇਸ ਟਾਈਮ ਹਾਟ ਜਿਹਨੂੰ ਕਹਿੰਦੇ ਡੈਸਟੀਨੇਸ਼ਨ ਮੰਨਿਆ ਜਾ ਰਿਹਾ, ਕਿਉਂਕਿ ਉੱਥੇ ਬੜੇ ਲਗਜ਼ਰੀ ਕਰੂਜ਼ ਚੱਲਦੇ ਨੇ ਤੇ ਪਲੱਸ ਉੱਥੇ ਜਿਹੜਾ ਤੁਸੀਂ ਸਮਝੋ ਹਿਸਟਰੀ ਬੜੀ ਹੈ, ਪਿਰਾਮਿਡ ਦੀ ਜਿਹੜੀ ਹਿਸਟਰੀ ਹੈ 10,000 ਸਾਲ ਪੁਰਾਣੀ ਹੈ, ਜਿਹੜੀਆਂ ਮੰਮੀ ਸੀਗੀਆਂ, ਦੂਸਰਾ ਹੈਗਾ, ਉਹਦਾ ਲੋਕਾਂ 'ਚ ਬੜਾ ਜ਼ਿਆਦਾ ਇੰਟਰਸਟ ਹੈਗਾ ਵਾ। ਤੇ ਪਲੱਸ ਜਿਹੜਾ ਉੱਥੋਂ ਦਾ ਖਾਣਾ ਪੀਣਾ ਵੀ ਬਹੁਤ ਵਧੀਆ ਹੈਗਾ ਵਾ। ਤੋ ਇਸ ਕਰਕੇ ਮੈਂ ਉਹਨਾਂ ਨੂੰ ਇੱਧਰ ਵੱਲ ਕੋਸ਼ਿਸ਼ ਕਵਾਂਗਾ ਕਿ ਤੁਸੀਂ ਇੱਧਰ ਜਾਣ। ਬਾਕੀ ਇਸ ਤੋਂ ਇਲਾਵਾ ਉਹ ਉੱਧਰ ਆਪਣੇ ਕੇਨੀਆ 'ਚ, ਸਾਊਥ ਅਫਰੀਕਾ 'ਚ, ਉੱਧਰ ਵੀ ਜਾ ਸਕਦੇ ਨੇ। ਉੱਧਰ ਵੀ ਬੜੇ ਵਧੀਆ ਥਾਵਾਂ ਹੈਗੀਆਂ ਤੇ ਬੜੇ ਅੱਛੇ ਡੈਸਟੀਨੇਸ਼ਨ ਹੈਗੇ ਨੇ।
ਕੱਲ੍ਹ ਨੂੰ ਅਗਰ ਸਰ, ਅਗਰ Turkey ਕੋਈ ਹੱਥ ਅੱਗੇ ਵਧਾਉਂਦਾ ਹੈ ਕਿ ਨਹੀਂ, ਉਹਨਾਂ ਨੂੰ ਲੱਗੇ ਕਿ ਸਾਨੂੰ ਘਾਟਾ ਪਿਆ ਹੈ ਇਸ ਚੀਜ਼ ਦਾ, ਕੀ ਐਸੋਸੀਏਸ਼ਨਾਂ ਦੇ ਵੱਲੋਂ ਫਿਰ ਸਾਥ ਦਿੱਤਾ ਜਾਵੇਗਾ?
ਨਹੀਂ, ਦੇਖੋ, ਹੁਣ ਅੱਜ ਦੀ ਜਿਹੜੀ ਤਰੀਕ ਵਿੱਚ ਹੈਗਾ, ਉਹ ਤਾਂ ਬਿਲਕੁਲ ਟੋਟਲ ਬਾਈਕਾਟ ਹੈ।
ਠੀਕ ਹੈ ਨਹੀਂ? ਹੁਣ Turkey ਵਾਲਾ ਮੋਦੀ ਸਾਹਿਬ ਨੂੰ ਆ ਕੇ ਮਿਲੇ, ਕੋਈ ਮਾਫੀ ਮੰਗੇ ਜਾਂ ਕੁਝ ਐਸਾ ਕਰੇ, ਤੇ ਮੋਦੀ ਸਾਹਿਬ ਕੀ ਡਿਸੀਜਨ ਲੈਂਦੇ ਨੇ, ਇਹ ਉਸ ਤੇ ਡਿਪੈਂਡ ਕਰਦਾ ਹੈ।
ਜੀ, ਸ਼ੁਕਰੀਆ ਸਰ ਗੱਲਬਾਤ ਕਰਨ ਦੇ ਲਈ। ਸੋ ਇਹ ਸੀਗੇ ਮੇਰੇ ਨਾਲ ਟੂਰਿਸਟ ਐਕਸਪਰਟ ਅਸ਼ਵਨੀ ਗੁਪਤਾ ਸਰ, ਜਿਨ੍ਹਾਂ ਨੇ ਦੱਸਿਆ ਕਿ ਭਾਰਤ ਤੇ ਪਾਕਿਸਤਾਨ ਦੇ ਵਿੱਚ ਜਦੋਂ ਤਣਾਅ ਦੀ ਸਥਿਤੀ ਪੈਦਾ ਸੀ ਤਾਂ ਸਭ ਤੋਂ ਵੱਧ ਅਗਰ ਪਾਕਿਸਤਾਨ ਦੀ ਸਹਾਇਤਾ ਕੀਤੀ ਗਈ ਤਾਂ Turkey ਦੇ ਵੱਲੋਂ ਕੀਤੀ ਗਈ, ਜਿੱਥੇ ਦੂਜੇ ਪਾਸੇ Turkey ਦੀ ਅਗਰ ਸਹਾਇਤਾ ਕਿਸੇ ਸਮੇਂ ਦੇ ਵਿੱਚ ਭਾਰਤ ਨੇ ਬਹੁਤ ਜ਼ਿਆਦਾ ਕੀਤੀ ਸੀ, ਜਦੋਂ Turkey ਦੇ ਵਿੱਚ ਵਿਨਾਸ਼ਕਾਰੀ ਅਰਥਕੁਏਕ ਆਇਆ ਸੀ। ਤਾਂ ਹੁਣ ਭਾਰਤ ਵਾਸੀਆਂ ਦੇ ਵਿੱਚ ਕਿਤੇ ਨਾ ਕਿਤੇ ਬਹੁਤ ਰੋਸ਼ ਹੈ ਕਿ ਆਖਿਰਕਾਰ ਜਦੋਂ ਮੁਸੀਬਤ ਦੀ ਘੜੀ ਭਾਰਤ ਤੇ ਆਈ ਤਾਂ Turkey ਦੇ ਵੱਲੋਂ ਗੁਆਂਢੀ ਦੇਸ਼, ਜੋ ਕਿ ਦੁਸ਼ਮਣ ਦੇਸ਼ ਨੂੰ ਜਿਹਨੂੰ ਹੁਣ ਕਿਹਾ ਜਾ ਰਿਹਾ ਹੈ, ਉਸ ਦੀ ਸਹਾਇਤਾ ਕੀਤੀ ਗਈ, ਜਿਸ ਨੂੰ ਲੈ ਕੇ ਹੁਣ ਜਿਹੜੇ ਇੰਡੀਆ ਦੇ ਲੋਕ ਨੇ, ਭਾਰਤ ਵਾਸੀ ਨੇ ਔਰ ਖਾਸ ਕਰ ਜਿਹੜੇ ਟਰੈਵਲ ਏਜੰਟਸ ਨੇ ਜਾਂ ਫਿਰ ਜਿਹੜੇ ਟਰੈਵਲ ਟੂਰਿਜ਼ਮ ਐਕਸਪਰਟਸ ਨੇ, ਉਹਨਾਂ ਦੇ ਵੱਲੋਂ ਖਾਸ ਜਿਹੜਾ ਹੈ Turkey ਦਾ ਬਾਈਕਾਟ ਕੀਤਾ ਗਿਆ ਹੈ ਆਪਣੇ ਦੇਸ਼ ਦੇ ਖਾਤਰ, ਕਿਉਂਕਿ Turkey ਨੇ ਪਾਕਿਸਤਾਨ ਦਾ ਸਾਥ ਦਿੱਤਾ ਹੈ। ਕੈਮਰਾਮੈਨ ਅਜੇ ਦੇ ਨਾਲ ਮੈਂ ਸੁਖਜੀਤ, Great Punjab TV, Amritsar.